ਮੀਡੀਆ ਵੱਲੋ ਨੱਕਲੀ ਮਠਿਆਈ ਬਣਾਉਣ ਵਾਲੇ ਫੈਕਟਰੀ ਦਾ ਪਰਦਾਫਾਸ਼, ਮਿਲਾਵਟਖੋਰੀ ਅਤੇ ਗੰਦਗੀ ਵਿੱਚ ਬਣ ਰਹੀਆਂ ਮਠਿਆਈਆਂ ਦੇ ਮਾਮਲੇ ਵਿੱਚ ਜਾਗਿਆ ਗੁਰਦਾਸਪੁਰ ਦਾ ਪ੍ਰਸ਼ਾਸਨ। ਮਠਿਆਈਆਂ ਦੀ ਫੈਕਟਰੀ ਵਿੱਚ ਨਕਲੀ ਦੁੱਧ, ਮੱਖੀਆਂ ਦੇ ਨਾਲ ਭਰਪੂਰ ਮਠਿਆਈਆਂ ਅਤੇ ਥਾਂ-ਥਾਂ ਤੇ ਫੈਲੀ ਗੰਦਗੀ ਨੇ ਸੀਜ਼ਨ ਵਿੱਚ ਬਣਾਈਆਂ ਜਾ ਰਹੀਆਂ ਨੇ ਮਠਿਆਈਆਂ, ਸ਼ੁੱਧਤਾ ਤੇ ਚੁੱਕੇ ਜਾ ਰਹੇ ਨੇ ਸਵਾਲ। ਮੀਡੀਆ ਵੱਲੋਂ ਐਸਡੀਐਮ ਗੁਰਦਾਸਪੁਰ ਨੂੰ ਜਾਣੂ ਕਰਾਉਣ ਤੋਂ ਬਾਅਦ ਹਰਕਤ ਵਿੱਚ ਆਇਆ ਫੂਡ ਸੇਫਟੀ ਵਿਭਾਗ। ਮਠਿਆਈ ਫੈਕਟਰੀ ਲਾਗੇ ਰਹਿੰਦੇ ਲੋਕਾਂ ਨੇ ਫੂਡ ਸਹਿਯੋਗ ਦੇ ਅਫਸਰ ਨਾਲ ਫੈਕਟਰੀ ਵਿੱਚ ਬਣ ਰਹੀਆਂ ਮਠਿਆਈਆਂ ਖਾਣ ਲਈ ਕਿਹਾ ਤਾਂ ਲਾਜਵਾਬ ਹੋ ਗਿਆ ਸੇਫਟੀ ਫੂਡ ਅਫਸਰ।
ਦੇਖੋ, ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਬਣ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕੰਮਾਂ ਤੋਂ ਪੁੱਠਿਆਂ ਤੋਂ, ਇਹਦੀ ਪ੍ਰਾਪਰਟੀ ਦੀ ਜਾਇਦਾਦ ਕ- ਕ- ਕਰਕੇ ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ। ਗਲਤ ਨਹੀਂ, ਗਲਤ ਸਾਰਾ ਸਿਸਟਮ ਹੈ ਇਹਨਾਂ ਦਾ। ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆ ਇੱਧਰ ਨਾਲ ਆ, ਉਹ ਵੀ ਇਹਨਾਂ ਦੀ ਹੈ।
ਅਸੀਂ ਜਿਹੜਾ ਹੈਗਾ ਆ ਅ, ਮਾਨਯੋਗ ਕਮਿਸ਼ਨਰ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ। ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ, ਉਹਦੇ ਸਬੰਧ ਦੇ ਵਿੱਚ ਇੱਥੇ ਇਹ ਪੈਂਦੀ ਆ ਮੇਹਰਚੰਦ ਰੋਡ ਹੈਗੀ ਆ, ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ। ਇਹ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਜਿਹੜਾ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ। ਪਰ ਗੱਲ ਇਦਾਂ ਆ ਵੀ ਜੇ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ, ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਸਾਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਆ। ਬਟ ਉਹਦੇ ਬਾਵਜੂਦ ਵੀ ਜੇਕਰ ਇਹ ਜਿੱਦਾਂ ਇੱਥੇ ਸਾਫ਼ ਸਫਾਈ ਇਹਨਾਂ ਨੇ ਚੀਜ਼ਾਂ ਢੱਕ ਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਆ, ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣੇ ਆ, ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ।
ਡੀਐਚਓ ਨਾਲ ਗੱਲ ਕਰਦੇ ਹਾਂ ਅਸੀਂ, ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਉਹ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਉਂਦੇ ਹਾਂ।
ਫੂਡ ਸੇਫਟੀ ਜਿਹੜੀ ਆ।
ਨਹੀਂ, ਮੈਂ ਗ- ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ, ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ। ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ। ਆਪ ਕੋ ਕੋਸ਼ਿਸ਼ ਕਰਦਾ ਮੈਂ ਆਪ ਜਾਣਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।
ਜਾਮੁਨ ਬਣਾਉਂਦੇ ਜੀ, ਗੁਲਾਬ ਗੁਲਾਬ ਜਾਮੁਨ।
ਅੱਛਾ।
ਹਾਂਜੀ, ਹੋ ਗਏ ਪੰਜ ਛੇ ਮਹੀਨੇ ਹੋ ਗਏ ਜੀ।
ਕਿੰਨੇ?
ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ।
ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਹਾਂਜੀ, ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਭਾਜੀ, ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਭਾਜੀ। ਸਫਾਈ ਤੇ ਬਰਤਨ ਭਾਂਡੇ ਹੈਗੇ ਆ, ਦੇਖੋ।
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਹਫਤਾ ਭੇਜ ਗੁਲਾਬ ਜਾਮੁਨ ਬਣਾ।
ਤੇ ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ ਆ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ?
ਹਾਂਜੀ।
ਕੀ ਕਾਰਵਾਈ ਕਰਦੇ?
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ। ਥੋੜਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਦੱਸਿਆ ਪੰਜ ਛੇ ਮਹੀਨੇ ਦਿੱਤੇ ਸੀ ਸਾਨੂੰ।
ਪੰਜ ਛੇ।
ਭਾਜੀ, ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ।
ਜਦੋਂ ਪੰਜ ਤੇ ਫਿਰ।
ਉਦੋਂ ਕੁਝ ਵੀ ਨਹੀਂ, ਕੰਮ ਬੰਦ ਸੀ ਸਾਡਾ।